ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਕਣਕ ਦੇ ਚੰਗੇ ਫਟਾਰੇ, ਚੰਗੀ ਗਰੋਥ ਵਾਸਤੇ ਆਪਾਂ ਅੱਜ ਤੁਹਾਨੂੰ ਦੋ ਤਿੰਨ ਫਾਰਮੂਲੇ ਦੱਸਾਂਗੇ ਤੇ ਉਹਨਾਂ ਦਾ ਜਿਹੜਾ ਸੌ ਪਰਸੈਂਟ ਰਿਜ਼ਲਟ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਆਪਾਂ ਫੋਟ ਵਾਸਤੇ ਜਾਂ ਚੰਗੀ ਗਰੋਥ ਵਾਸਤੇ ਸਪਰੇਅ ਤਾਂ ਆਪਾਂ ਕਰ ਲੈਂਦੇ ਕਿਸਾਨ ਵੀਰ, ਯੂਰੀਆ, zinc, ਕਲੀ ਦੇ ਪਾਣੀ ਜਾਂ ਮੈਗਨੀਜ਼ ਵਾਲੀ, ਤਾਂ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਸੌ ਪਰਸੈਂਟ ਰਿਜ਼ਲਟ ਉਹਦਾ ਨਹੀਂ ਆਪਾਂ ਨੂੰ ਦੇਖਣ ਨੂੰ ਮਿਲਦਾ। ਉਹ ਕਿਉਂ ਨਹੀਂ ਮਿਲਦਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਤੇ ਜਿਹੜੇ ਫਾਰਮੂਲੇ ਜਿਹੜੇ ਜਿਹੜੇ ਆਪਾਂ ਕਿਸ ਸਟੇਜ 'ਤੇ ਕਿਸ ਤਰੀਕੇ ਕਿਹੜੀ ਚੀਜ਼ ਨੂੰ ਦੇਖ ਕੇ ਵਰਤਣੇ ਆ, ਉਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਦੋਂ ਵੀ ਆਪਾਂ ਕਣਕ ਦੇ ਫਟਾਰੇ ਵਾਸਤੇ, ਚੰਗੀ ਗਰੋਥ ਵਾਸਤੇ ਸਪਰੇਅ ਕਰਨ ਬਾਰੇ ਕੋਈ ਆਪਾਂ ਸੋਚਦੇ ਹਾਂ, ਤਾਂ ਸਭ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਵੀ ਆਪਣੀ ਜਿਹੜੀ ਕਣਕ ਦੀ ਗਰੋਥ ਕਿੱਦਾਂ ਦੀ ਆ। ਜੇਕਰ ਤਾਂ ਗਰੋਥ ਵਧੀਆ ਹੈਗੀ ਕਣਕ ਦੀ, ਫਿਰ ਤਾਂ ਆਪਣੇ ਟਾਈਮ ਦੇ ਨਾਲ ਨਾਲ ਕਣਕ ਨੇ ਵਧੀਆ ਫਟਾਰਾ ਕਰ ਜਾਣਾ, ਆਪਾਂ ਨੂੰ ਕੋਈ ਚੱਕਰ ਹੈ ਨਹੀਂ ਗਾ। ਜੇਕਰ ਤੁਹਾਨੂੰ ਲੱਗਦਾ ਵੀ kanak virli ਸੀ ਅਤੇ ਆਪਾਂ ਸਪਰੇਅ ਕਰਾ ਕੇ ਅਤੇ ਥੋੜ੍ਹੀ ਬਹੁਤੀ ਫੋਟ ਵਧਾ ਲਈਏ, ਤਾਂ ਫਿਰ ਉੱਥੇ ਆਪਾਂ ਜਿਹੜਾ ਕੋਈ ਨਾ ਕੋਈ ਇਹਨਾਂ ਵਿੱਚੋਂ ਕੋਈ ਵੀ ਫਾਰਮੂਲਾ ਵਰਤ ਸਕਦੇ ਹਾਂ, ਉਹ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਪਹਿਲੇ ਨੰਬਰ 'ਤੇ ਤਾਂ ਕਿਸਾਨ ਭਰਾਓ ਤੁਸੀਂ ਦੇਖ ਲਓ ਵੀ ਜੇਕਰ ਗਰੋਥ ਵਧੀਆ ਤੇ ਸਪਰੇਅ ਕਰਨ ਦੀ ਜ਼ਰੂਰਤ ਹੈ ਨਹੀਂ ਗੀ। ਕਈ ਵਾਰ ਹੁੰਦਾ ਕੀ ਵੀ ਆਪਣੀ ਕਣਕ ਸ਼ੁਰੂਆਤ ਦੇ ਵਿੱਚ ਹੀ ਜਿਹੜੀ ਆਪਾਂ ਜਦੋਂ ਬਿਜਾਈ ਕਰ ਦਿੰਦੇ ਹਾਂ, ਜੇਕਰ ਤਾਂ ਆਪਾਂ ਬੈਲੈਂਸ ਰੂਪ 'ਚ ਖਾਦਾਂ ਪਾ ਦਿੰਦੇ ਹਾਂ, ਫਿਰ ਆਪਣੀ ਕਣਕ ਦੀ ਗਰੋਥ ਜਿਹੜੀ ਐਟੋਮੈਟਿਕ ਹੀ ਵਧੀਆ ਹੁੰਦੀ ਆ। ਪਰ ਕਈ ਵਾਰਾਂ ਸ਼ੁਰੂਆਤ ਦੇ ਵਿੱਚ ਗਰੋਥ ਚੰਗੀ ਨਹੀਂ ਕਰਦੀ। ਇੱਕ ਦੋ ਵੀਰਾਂ ਦੇ ਸਵਾਲ ਵੀ ਆਏ ਸੀ ਵੀ ਕਣਕ ਦੀ ਬਜ ਅਸੀਂ ਡੀ ਏ ਪੀ ਤਾਂ ਪੂਰਾ ਪਾਇਆ ਪਰ ਉਹ ਗੱਲ ਜਿਹੀ ਨਹੀਂ ਬਣੀ। ਤਾਂ ਉਹਦਾ ਕਾਰਨ ਵੀ ਕਿਸਾਨ ਭਰਾਓ ਹੁੰਦਾ ਵੀ ਕਈ ਵਾਰ ਆਪਾਂ ਮੈਗਨੀਜ਼, ਯੂਰੀਆ, ਜਿੰਕ ਦੀ ਜਾਂ ਕਲੀ ਦੇ ਪਾਣੀ ਦੀ ਸਪਰੇਅ ਦਾ ਕਰ ਲੈਂਦੇ, ਫਿਰ ਵੀ ਜਿਹੜਾ ਆਪਾਂ ਨੂੰ ਉਸ ਜਿਹੜਾ ਰਿਜ਼ਲਟ ਸੌ ਪਰਸੈਂਟ ਨਹੀਂ ਮਿਲਦਾ। ਉਹ ਕਿਉਂ ਨਹੀਂ ਮਿਲਦਾ? ਕਿਉਂਕਿ ਅਸਲ ਦੇ ਵਿੱਚ ਉਹਨਾਂ ਤੱਤਾਂ ਦੀ ਉੱਥੇ ਘਾਟ ਹੈ ਨਹੀਂ ਸੀ, ਉੱਥੇ ਹੀ ਫਾਸਫੋਰ ਦੀ ਧਾ ਘਾਟ। ਤਾਂ ਇਹ ਜਿਹੜੇ ਆਪਾਂ ਨੂੰ ਇਹ ਸਪਰੇਅ ਦਾ ਫਿਰ ਸੌ ਪਰਸੈਂਟ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਜਿੰਨੇ ਟਾਈਮ ਤੱਕ ਫਾਸਫੋਰ ਦੀ ਘਾਟ ਪੂਰੀ ਨਾ ਹੋਈ, ਇਹਨਾਂ ਤੱਤਾਂ ਨੇ ਕੰਮ ਨਹੀਂ ਕਰਨਾ। ਤਾਂ ਉੱਥੇ ਕਿਸਾਨ ਭਰਾਓ ਕਈ ਵਾਰ ਹੁੰਦਾ ਕਿ ਵੀ ਕਈ ਤਾਂ ਅੱਜ ਜਾਂ ਤਾਂ ਆਪਾਂ ਡੋਜ਼ ਘੱਟ ਪਾ, ਕਈ ਵਾਰ ਆਪਾਂ ਨੂੰ ਡੀ ਏ ਪੀ ਘੱਟ ਮਿਲਦਾ, ਆਪਾਂ ਡੋਜ਼ ਘੱਟ ਪਾਈ ਹੁੰਦੀ ਹੈ, ਅਤੇ ਕਈ ਵਾਰ ਆਪਾਂ ਨੂੰ ਨਕਲੀ ਮਿਲ ਜਾਂਦੀ ਡੀ ਏ ਪੀ, ਜਿਹੜੀ ਸ਼ੁਰੂਆਤ ਦੇ ਵਿੱਚ ਹੀ ਕਣਕ ਗਰੋਥ ਨਹੀਂ ਕਰਦੀ। ਜੇਕਰ ਆਪਾਂ ਪੂਰਾ ਡੀ ਏ ਪੀ ਪਾਇਆ, ਉਹਦੇ ਵਿੱਚ ਮਾਤਰਾ ਪੂਰੀ ਆ, ਹੁਣ ਇਹ 'ਤੇ ਸੌ ਪਰਸੈਂਟ ਡੀ ਏ ਪੀ ਨਕਲੀ ਨਹੀਂ ਹੁੰਦੀ, ਕਿਉਂਕਿ ਉਹਦੇ ਵਿੱਚ ਪਰਸੈਂਟੇਜ ਘਟਾਈ ਜਾਂਦੀ, ਜਿਵੇਂ ਛਿਆਲੀ ਪਰਸੈਂਟ ਫਾਸਫੋਰ ਤੱਤ ਹੁੰਦਾ ਡੀ ਏ ਪੀ ਦੇ ਵਿੱਚ। ਤਾਂ ਹੋ ਸਕਦਾ ਕਿ ਉਹ ਜਿਹੜੀ ਤੁਹਾਨੂੰ ਡੀ ਏ ਪੀ ਮਿਲੀ ਆ, ਜੇਕਰ ਕਣਕ ਨੇ ਗਰੋਥ ਨਹੀਂ ਕੀਤੀ ਤਾਂ ਹੋ ਸਕਦਾ ਉਹਦੇ ਵਿੱਚ ਤੀਹ ਪਰਸੈਂਟ ਹੋਵੇ, ਪੈਂਤੀ ਪਰਸੈਂਟ ਹੀ ਹੋਵੇ, ਜਾਂ ਇਹਤੋਂ ਵੀ ਘੱਟ ਜਿਹੜੀ ਮਾਤਰਾ ਉਹਦੀ ਫਾਸਫੋਰ ਤੱਤ ਦੀ ਪਾਈ ਗਈ ਹੋਵੇ। ਤਾਂ ਉਹਦੇ ਕਾਰਨ ਕਈ ਵਾਰ ਜਿਹੜੀ ਸ਼ੁਰੂਆਤ ਦੇ ਵਿੱਚ ਕਣਕ ਗਰੋਥ ਨਹੀਂ ਕਰਦੀ, ਉਹ ਮੇਨ ਰੀਜਨ ਇਹੀ ਹੁੰਦਾ ਕਿ ਵੀ ਜਿਹੜੀ ਆਪਾਂ ਨੂੰ ਨਕਲੀ ਜਾਂ ਡੁਪਲੀਕੇਟ ਜਿਹੜੀ ਡੀ ਏ ਪੀ ਕਹਿ ਦਿੰਦੇ ਹਾਂ। ਤਾਂ ਇਹ ਚੀਜ਼ ਵੀ ਦੇਖ ਲਓ, ਅਗਰ ਜੇਕਰ ਸ਼ੁਰੂਆਤ ਦੇ ਵਿੱਚ ਗਰੋਥ ਨਹੀਂ ਕਰ ਰਹੀ ਤਾਂ ਉਹਦਾ ਮੇਨ ਕਾਰਨ ਇਹੀ ਹੁੰਦਾ। ਜਾਂ ਆਪਾਂ ਕਈ ਕਿਸਾਨ ਵੀਰ ਟੀ ਐਸ ਪੀ ਵਰਤ ਲੈਂਦੇ ਆ, ਤਾਂ ਜਿਹੜਾ ਨਾਈਟ੍ਰੋਜਨ ਨਾਲ ਨਹੀਂ ਪਾਉਂਦੇ, ਕਿਉਂਕਿ ਟੀ ਐਸ ਪੀ ਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦਾ, ਅਤੇ ਫਿਰ ਵੀ ਜਿਹੜੀ ਕਣਕ ਚੰਗੀ ਗਰੋਥ ਨਹੀਂ ਕਰਦੀ, ਉਹ ਪੀਲਾਪਣ ਜਿਹਾ ਦਿਖਾਈ ਜਾਂਦੀ ਆ, ਜਿੱਥੇ ਆਪਣੇ ਖੇਤਾਂ ਦੇ ਵਿੱਚ ਤੱਤਾਂ ਦੀ ਘਾਟ ਹੁੰਦੀ ਆ। ਤਾਂ ਫਿਰ ਉੱਥੇ ਕਿਸਾਨ ਭਰਾਵੋ ਆਪਾਂ ਨੂੰ ਜਿਹੜਾ ਇਹ ਵੀ ਦੇਖਣਾ ਚਾਹੀਦਾ ਵੀ ਆਪਾਂ ਨੂੰ, ਕਿਉਂਕਿ ਜੇਕਰ ਟੀ ਐਸ ਪੀ 'ਚ ਨਾਈਟ੍ਰੋਜਨ ਨਹੀਂ ਹੈਗੀ ਤਾਂ ਨਾਈਟ੍ਰੋਜਨ ਨੇ ਸ਼ੁਰੂਆਤ ਦੇ ਵਿੱਚ ਹੀ ਕੰਮ ਨਾਲ ਕਰਨਾ, ਤਾਂ ਫਿਰ ਵੀ ਆਪਣੀ ਕਣਕ ਜਿਹੜੀ ਚੰਗੀ ਗਰੋਥ ਨਹੀਂ ਕਰਦੀ, ਪੀਲਾਪਣ ਜਿਹਾ ਦਿਖਾਈ ਜਾਂਦੀ ਆ। ਸੋ ਇਹ ਚੀਜ਼ਾਂ ਨੂੰ ਪਹਿਲਾਂ ਦੇਖ ਲੈਣਾ ਚਾਹੀਦਾ। ਜੇਕਰ ਤਾਂ ਤੁਹਾਨੂੰ ਇੱਦਾਂ ਲੱਗਦਾ ਵੀ ਫਿਰ ਕਿਸਾਨ ਭਰਾਵੋ ਕਿ ਬਈ ਡੀ ਏ ਪੀ ਹੋ ਸਕਦਾ ਨਕਲੀ ਪਾਈ ਹੈ ਜਾਂ ਗਰੋਥ ਸ਼ੁਰੂਆਤ ਦੇ ਵਿੱਚ ਨਹੀਂ, ਫਿਰ ਤੁਸੀਂ ਜਿਹੜੀ ਦੋ ਕਿਲੋ ਯੂਰੀਆ ਅਤੇ ਕਿਲੋ ਡੀ ਏ ਪੀ ਦਾ ਡੀ ਏ ਪੀ ਦਾ ਘੋਲ ਆਪਾਂ ਨੂੰ ਪਤਾ ਹੀ ਵੀ ਇੱਕ ਦਿਨ ਪਹਿਲਾਂ ਆਪਾਂ ਬਣਾ ਲੈਣਾ, ਜਾਂ ਸੱਤ ਤੋਂ ਅੱਠ ਅੱਠ ਘੰਟੇ ਪਹਿਲਾਂ ਸਪਰੇਅ ਕਰਨ ਤੋਂ ਡੀ ਏ ਪੀ ਦਾ ਘੋਲ ਬਣਾ ਲਓ ਕਿਲੋ ਦਾ, ਅਤੇ ਦੋ ਕਿਲੋ ਯੂਰੀਆ ਦੀ ਆਪਾਂ ਇੱਕ ਸੌ ਵੀਹ ਜਾਂ ਡੇਢ ਸੌ ਲੀਟਰ ਪਾਣੀ ਸਪਰੇਅ ਕਰ ਸਕਦੇ ਹਾਂ। ਇਹ ਸਪਰੇਅ ਆਪਾਂ ਨੂੰ ਦੋ ਕਰਨੀਆਂ ਪੈ ਸਕਦੀਆਂ ਜੇਕਰ ਤੁਹਾਨੂੰ ਲੱਗਦਾ ਵੀ ਸ਼ੁਰੂਆਤ ਦੇ ਵਿੱਚ ਗਰੋਥ ਨਹੀਂ ਹੋਈ। ਜੇਕਰ ਕਿਸਾਨ ਭਰਾ ਤੁਹਾਨੂੰ ਲੱਗਦਾ ਵੀ ਡੀ ਏ ਪੀ ਗਰੋਥ ਵਧੀਆ ਹੋਈ ਆ ਅਤੇ ਪਾਣੀ ਲਾਉਣ ਤੋਂ ਬਾਅਦ ਜਿਹੜੀ ਕਣਕ ਪੀਲੀ ਪਈ ਜਾਂ ਸਨਕੋਰ ਵਰਤੀ ਜਾਂ ਕੋਈ ਨਦੀਨਨਾਸ਼ਕ ਵਰਤਣ ਦੇ ਨਾਲ ਜਿਹੜੀ ਕਣਕ ਪੀਲੀ ਪਈ ਆ, ਫਿਰ ਉੱਥੇ ਕਿਸਾਨ ਭਰਾ ਆਪਾਂ ਨੂੰ ਜ਼ਿਆਦਾਤਰ ਜਦੋਂ ਜਿਹੜੀ ਕਣਕ ਪਾਣੀ ਨਾਲ ਦੱਬਦੀ ਆ ਜਾਂ ਕਈ ਨਦੀਨਨਾਸ਼ਕ ਵਰਤਦੇ ਆ, ਉੱਥੇ ਸਭ ਤੋਂ ਪਹਿਲਾਂ ਜਿਹੜੀ ਮੈਗਨੀਜ਼ ਦੀ ਘਾਟ ਆਉਂਦੀ ਆ, ਤਾਂ ਉੱਥੇ ਆਪਾਂ ਨੂੰ ਮੈਗਨੀਜ਼, zinc, ਯੂਰੀਆ ਅਤੇ ਕਲੀ ਦੇ ਪਾਣੀ ਵਾਲੀ ਸਪਰੇਅ ਕਰਨੀ ਚਾਹੀਦੀ ਆ। ਹੁਣ ਇੱਥੇ ਕਈ ਕਿਸਾਨ ਵੀਰ ਕਹਿੰਦੇ ਵੀ ਅਸੀਂ ਮੌਕੇ 'ਤੇ ਸਪਰੇਅ ਕਰਨੀ, ਕਲੀ ਵਾਲਾ ਪਾਣੀ ਨਹੀਂ ਵਰਤਣਾ, ਅਤੇ ਫਿਰ ਅਸੀਂ ਕਿਵੇਂ ਕਰੀਏ ਵੀ zinc ਦੀ ਡੋਜ਼ ਕਿਵੇਂ ਰੱਖੀਏ? ਜਾਂ ਜੇਕਰ ਤਾਂ ਕਿਸਾਨ ਭਰਾ ਤੁਸੀਂ ਕਲੀ ਵਾਲੇ ਪਾਣੀ ਦੀ ਸਪਰੇਅ ਕਰਨੀ, ਫਿਰ ਕਿਸਾਨ ਭਰਾ ਜਿਹੜਾ ਫਾਰਮੂਲਾ ਵਰਤਣਾ ਇੱਕ ਕਿਲੋ ਮੈਗਨੀਜ਼, ਇਹ ਡੇਢ ਸੌ ਲੀਟਰ ਪਾਣੀ ਦੀ ਕਿਸਾਨ ਭਰਾ ਡੋਜ਼ ਆ, ਇੱਕ ਕਿਲੋ ਮੈਗਨੀਜ਼, ਦੋ ਕਿਲੋ ਯੂਰੀਆ ਅਤੇ ਉਹਦੇ ਨਾਲ ਕਿਸਾਨ ਭਰਾ ਜਿਹੜਾ ਆਪਾਂ zinc ਲੈਣਾ, ਜੇਕਰ ਤਾਂ ਤੇਤੀ ਪਰਸੈਂਟ ਵਾਲਾ ਵਰਤਣਾ ਤੁਸੀਂ ਤਾਂ ਅੱਧਾ ਕਿਲੋ ਵਰਤ ਲਿਓ, ਅਤੇ ਜੇਕਰ ਤੁਸੀਂ ਇੱਕੀ ਪਰਸੈਂਟ ਵਾਲਾ ਵਰਤਣਾ ਤਾਂ ਤੁਸੀਂ ਸੱਤ ਸੌ ਗ੍ਰਾਮ ਤੋਂ ਲੈ ਕੇ ਇੱਕ ਕਿਲੋ ਤੱਕ ਆਪਾਂ ਜਿਹੜਾ ਇਹ ਵਰਤ ਸਕਦੇ ਹਾਂ। ਅਤੇ ਕਲੀ ਦਾ ਪਾਣੀ ਆਪਾਂ ਅੱਧਾ ਲੀਟਰ, ਅੱਧਾ ਕਿਲੋ ਕਲੀ ਇੱਕ ਦਿਨ ਪਹਿਲਾਂ ਭਿਓ ਦੇਣੀ ਆ। ਅਤੇ ਇਹ ਜਿਹੜਾ ਫਾਰਮੂਲਾ ਆਪਾਂ ਜੇਕਰ ਕਲੀ ਭਿਓ ਕੇ ਵਰਤਣਾ zinc ਆ ਤਾਂ ਇਹ ਵਰਤ ਸਕਦੇ ਹਾਂ। ਜੇਕਰ ਤੁਸੀਂ ਕਹਿੰਦੇ ਵੀ ਅਸੀਂ ਮੌਕੇ 'ਤੇ ਸਪਰੇਅ ਕਰਨੀ, ਅਸੀਂ ਕਲੀ ਦਾ ਪਾਣੀ ਨਹੀਂ ਵਰਤਣਾ ਜਾਂ ਸਾਡੇ ਕੋਲ ਟਾਈਮ ਹੈ ਨਹੀਂ ਗਾ, ਤਾਂ ਫਿਰ ਕਿਸਾਨ ਭਰਾ ਜਿਹੜਾ ਆਪਾਂ ਇੱਕ ਕਿਲੋ ਮੈਗਨੀਜ਼ ਅਤੇ ਦੋ ਕਿਲੋ ਯੂਰੀਆ ਅਤੇ ਉਹਦੇ ਨਾਲ ਆਪਾਂ ਜਿਹੜੀ ਚਲੇਟਡ zinc ਬਾਰਾਂ ਪਰਸੈਂਟ ਵਾਲੀ ਆਉਂਦੀ ਆ, ਉਹ ਆਪਾਂ ਇੱਕ ਸੌ ਵੀਹ ਗ੍ਰਾਮ ਤੋਂ ਲੈ ਕੇ ਡੇਢ ਸੌ ਗ੍ਰਾਮ ਤੱਕ ਵਰਤ ਸਕਦੇ ਹਾਂ। ਜੇਕਰ ਤੁਸੀਂ ਪਾਣੀ ਵੱਧ ਲਾਉਣਾ ਤਾਂ ਉਹਦੀ ਡੋਜ਼ ਵਧਾ ਸਕਦੇ ਆ, ਅਤੇ ਵੈਸੇ ਇੰਨੀ ਡੋਜ਼ ਨਾਲ ਵੀ ਆਪਾਂ ਨੂੰ ਜਿਹੜੇ ਬਹੁਤ ਵਧੀਆ ਰਿਜ਼ਲਟ ਮਿਲ ਜਾਂਦੇ ਆ। ਅਤੇ ਇਹਦੇ ਵਿੱਚ ਕਿਸਾਨ ਭਰਾ ਤੁਸੀਂ ਕੀ ਕਰਨਾ ਐਡ, ਕਈ ਵਾਰ ਆਪਣੇ ਖੇਤਾਂ 'ਚ sulpher ਦੀ ਘਾਟ ਆ ਜਾਂਦੀ, ਜੇਕਰ ਤੁਸੀਂ ਬਿਜਾਈ ਸਮੇਂ ਸੁਪਰ ਖਾਦ ਜਾਂ ਫਿਰ sulpher ਨਹੀਂ ਪਾਈ, ਤਾਂ ਕਿਸਾਨ ਭਰਾ ਇੱਥੇ ਵੈਸੇ ਤਾਂ ਮੈਗਨੀਜ਼ ਵੀ sulpher ਹੁੰਦੀ ਆ, ਪਰ ਉਹ ਬਹੁਤ ਘੱਟ ਮਾਤਰਾ 'ਚ ਹੁੰਦੀ ਆ। ਇੱਥੇ ਆਪਾਂ ਨੂੰ ਜਿਹੜੀ ਅੱਸੀ ਜਾਂ ਨੱਬੇ ਪਰਸੈਂਟ ਵਾਲੀ ਆਪਾਂ sulpher ਲੈਣੀ ਆ, ਉਹ ਵੀ ਆਪਾਂ ਇਹਦੇ ਨਾਲ ਐਡ ਕਰ ਲੈਣੀ ਆ। ਉਹਦੀ ਮਾਤਰਾ ਲੈਣੀ ਆਪਾਂ ਚਾਰ ਸੌ ਗ੍ਰਾਮ ਜਾਂ ਪੰਜ ਸੌ ਗ੍ਰਾਮ ਤੱਕ, ਯਾਨੀ ਕਿ ਅੱਧਾ ਕਿਲੋ ਤੱਕ ਆਪਾਂ ਜਿਹੜੀ sulpher ਪਾ ਸਕਦੇ ਹਾਂ, ਅੱਸੀ ਜਾਂ ਨੱਬੇ ਪਰਸੈਂਟ ਵਾਲੀ ਜਿਹੜੀ ਪਾਊਡਰ ਫਾਰਮ 'ਚ ਆਉਂਦੀ ਆ। ਤਾਂ ਉਹ ਜਿਹੜੀ ਆਪਾਂ ਇਹਨਾਂ ਚਾਰਾਂ ਦੀ ਮੈਗਨੀਜ਼, ਯੂਰੀਆ, ਬਾਰਾਂ ਪਰਸੈਂਟ ਵਾਲੀ zinc ਅਤੇ sulpher ਦੀ ਸਪਰੇਅ ਕਰ ਸਕਦੇ। ਇਹਦੇ ਬਹੁਤ ਸ਼ਾਨਦਾਰ ਅਤੇ ਚੰਗੇ ਆਪਾਂ ਰਿਜ਼ਲਟ ਦੇਖਣ ਨੂੰ ਮਿਲ ਜਾਂਦੇ ਆ।
ਤਾਂ ਇਹ ਕਿਸਾਨ ਭਰਾ ਵੀ ਆਪਾਂ ਦੋ ਸਪਰੇਆਂ ਕਰ ਸਕਦੇ ਹਾਂ। ਇਹ ਸਪਰੇਅ ਕਈ ਕਿਸਾਨ ਪੁੱਛ ਲੈਂਦੇ ਕਿੰਨੇ ਟਾਈਮ ਤੱਕ ਕਰੀਏ। ਕਿਸਾਨ ਭਰਾ, ਆਪਾਂ ਪੰਜਾਹ ਦਿਨ ਤੋਂ ਪਹਿਲਾਂ ਪਹਿਲਾਂ ਸਪਰੇਆਂ ਕਰਨ ਦਾ ਇੰਨਾ ਜ਼ਿਆਦਾ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲਦਾ ਕਿ ਉਸ ਸਮੇਂ ਕਣਕ ਜਿਹੜੀ ਫੁਟਾਰ ਕਰ ਰਹੀ ਹੁੰਦੀ ਆ ਅਤੇ ਇਹ ਸਪਰੇਅ ਆਪਾਂ ਉਦੋਂ ਵਰਤ ਸਕਦੇ ਹਾਂ। ਯੂਰੀਆ ਡੀ ਏ ਪੀ ਦੀਆਂ ਆਪਾਂ ਦੋ ਸਪਰੇਆਂ ਕਰ ਸਕਦੇ, ਇਹਦੀਆਂ ਵੀ ਦੋ ਤੋਂ ਤਿੰਨ ਸਪਰੇਆਂ ਆਪਾਂ ਕਰ ਸਕਦੇ ਹਾਂ। ਤਾਂ ਇਹ ਜਿਹੜੇ ਫਾਰਮੂਲੇ ਵਰਤ ਕੇ ਆਪਾਂ ਇਸ ਤਰੀਕੇ ਨਾਲ ਜਿਹੜੀ ਕਣਕ ਦੀ ਚੰਗੀ ਗਰੋਥ ਕਰਾ ਸਕਦੇ ਹਾਂ। ਬਿਲਕੁਲ ਸਹੀ ਸਮੇਂ 'ਤੇ ਸਹੀ ਸਟੇਜ 'ਤੇ ਚੀਜ਼ ਨੂੰ ਦੇਖ ਕੇ ਸਪਰੇਅ ਕਰੋ, ਐਵੇਂ ਫਾਲਤੂ ਖਰਚਾ ਕਰਨ ਦੀ ਲੋੜ ਨਹੀਂ। ਜਿਹੜੇ ਕਿਸਾਨ ਵੀਰਾਂ ਦੀ ਕਣਕ ਦੀ ਕੰਡੀਸ਼ਨ ਪਹਿ ਪਹਿਲਾਂ ਹੀ ਬਹੁਤ ਵਧੀਆ, ਫਿਰ ਆਪਾਂ ਨੂੰ ਇਹ ਖਰਚਾ ਕਰਨ ਦੀ ਲੋੜ ਨਹੀਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।